TODAY NEWS ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਿੰਦਰ ਨਿੱਕਾ। ਨਸ਼ਿਆਂ ਨੇ ਮਾਰ ਲਈ ਜਵਾਨੀ ਚੜ੍ਹਦੀ। ਇੱਕ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਗਾਇਕ ਨੇ ਗੁਰਦਾਸ ਮਾਨ, ਉਹਨਾਂ ਨੇ ਗੀਤ ਗਾਇਆ ਸੀ। ਉਸ ਤੋਂ ਬਾਅਦ ਹਾਲਤਾਂ ਹਰ ਦਿਨ ਬਦ ਤੋਂ ਬਦਤਰ ਹੁੰਦੀਆਂ ਚਲੀਆਂ ਗਈਆਂ। ਨਤੀਜਾ ਜਿਹੜਾ ਸਰਕਾਰਾਂ ਦੇ ਫੈਸਲੇ ਸੀ, ਸਰਕਾਰਾਂ ਬਣਦੀਆਂ ਵੀ ਰਹੀਆਂ ਨਸ਼ੇ ਦੇ ਮੁੱਦੇ ਤੇ, ਸਰਕਾਰਾਂ ਡਿੱਗਦੀਆਂ ਵੀ ਰਹੀਆਂ ਨਸ਼ੇ ਦੇ ਮੁੱਦੇ ਤੇ। ਭਾਵੇਂ ਅੱਜ ਨਸ਼ੇ ਦੇ ਤਸਕਰ ਦੇ ਤੌਰ ਤੇ ਕਹੇ ਜਾਂਦੇ ਕਈ ਜਿਹੜੇ ਵੱਡੇ ਵੱਡੇ, ਜਿਨ੍ਹਾਂ ਨੂੰ ਪਹਿਲਾਂ ਵੱਡੀਆਂ ਮੱਛੀਆਂ ਕਿਹਾ ਜਾਂਦਾ ਸੀ, ਭਾਵੇਂ ਉਹਨਾਂ ਦੇ ਕੋਈ ਦੋਸ਼ ਵਾਲੇ ਸਾਬਤ ਨਹੀਂ ਹੋਏ, ਪਰ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਵੀ ਪਹੁੰਚ ਚੁੱਕੇ ਨੇ। ਪਰ ਇਹ ਸਾਰੇ ਯਤਨਾਂ ਦੇ ਬਾਵਜੂਦ, ਭਾਵੇਂ ਉਹ ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਉਹਨਾਂ ਨੇ ਕਿਹਾ ਸੀ ਮੈਂ ਨਸ਼ਾ ਖਤਮ ਕਰ ਦੂੰ, ਪਰ ਨਸ਼ਾ ਖਤਮ ਨਹੀਂ ਹੋਇਆ। ਉਸ ਤੋਂ ਬਾਅਦ ਦੇ ਵਿੱਚ ਇਹੀ ਨਸ਼ਿਆਂ ਦੇ ਮੁੱਦੇ ਤੇ ਜਿਹੜਾ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਹੋਰਾਂ ਨੇ, ਕੇਜਰੀਵਾਲ ਹੋਰਾਂ ਨੇ ਇਹ ਦਾਅਵਾ ਕੀਤਾ ਸੀ 2022 ਦੀਆਂ ਚੋਣਾਂ ਤੋਂ ਪਹਿਲਾਂ ਵੀ ਜਿਹੜਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੋਂ ਨਸ਼ੇ ਤਸਕਰਾਂ ਨਾਲ ਜਿਹੜੀ ਸਾਂਝ ਭਿਆਲੀ ਹੋਣ ਕਰਕੇ ਇਹ ਨਸ਼ੇ ਖਤਮ ਨਹੀਂ ਕਰ ਸਕੇ, ਵੀ ਉਹਨਾਂ ਨਸ਼ਿਆਂ ਨੂੰ ਅਸੀਂ ਨੱਥ ਪਾਵਾਂਗੇ। ਪਰ ਸਰਕਾਰ ਦਾ ਸਮਾਂ ਫਿਰ 3.5 ਸਾਲ ਤੋਂ ਉੱਪਰ ਚਲਿਆ ਗਿਆ। ਨਸ਼ਾ ਅੱਜ ਵੀ ਮੁੱਦਾ ਹੈ ਜਿਹੜਾ ਉਹ ਕੇਂਦਰ ਤੇ ਹੈ। ਅੱਜ ਮੁੱਖ ਤੌਰ ਤੇ ਇਹ ਗੱਲ ਉਸ ਸਮੇਂ ਜ਼ਿਆਦਾ ਲੋਕਾਂ ਦੇ ਵਿੱਚ ਚਰਚਾ ਦੇ ਵਿੱਚ ਆਈ। ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਜੁਪਿੰਦਰਜੀਤ ਸਿੰਘ ਰਿਪੋਰਟਰ ਨੇ ਚੰਡੀਗੜ੍ਹ ਤੋਂ, ਉਹਨਾਂ ਨੇ ਜਿਹੜੀ ਨੈਸ਼ਨਲ ਜਿਹੜੀ ਕ੍ਰਾਈਮ ਰਿਪੋਰਟ ਹੈ, ਜਿਹੜੀ ਬਿਊਰੋ ਰਿਕਾਰਡ ਬਿਊਰੋ ਹੈ ਜਿਹੜੀ, ਉਹਨਾਂ ਦੀ ਇੱਕ ਰਿਪੋਰਟ, NCRB ਦੀ ਰਿਪੋਰਟ ਉਹਨਾਂ ਨੇ ਪ੍ਰਕਾਸ਼ਿਤ ਕੀਤੀ ਹੈ ਵੀ ਪੰਜਾਬ 'ਚ ਨਸ਼ਾ ਤਸਕਰਾਂ ਦੀ ਗਿਣਤੀ ਨਸ਼ੇੜੀਆਂ ਨਾਲੋਂ ਵੱਧ। ਜਾਣੀ ਹਾਲਤਾਂ ਇਹ ਨੇ ਵੀ ਨਸ਼ੇ ਕਰਨ ਵਾਲਿਆਂ ਦੀ ਜਿਹੜੀ ਗਿਣਤੀ ਹੈ ਉਹ ਥੋੜ੍ਹੀ ਹੈ ਤੇ ਨਸ਼ੇ ਵੇਚਣ ਵਾਲਿਆਂ ਦੀ ਗਿਣਤੀ ਹੈ ਜਿਹੜੀ ਉਹ ਜ਼ਿਆਦਾ ਹੈ। ਅੱਜ ਸਾਡੇ ਲਈ ਸਟੂਡੀਓ ਦੇ ਵਿੱਚ ਇਹ ਵਿਸ਼ੇਸ਼ ਜਿਹੜਾ ਪ੍ਰੋਗਰਾਮ ਅਸੀਂ ਕਰ ਰਹੇ ਹਾਂ, ਉਹਦੇ ਲਈ ਸਾਡੇ ਨਾਲ ਹਾਜ਼ਰ ਨੇ ਵਿਪਨ ਗੁਪਤਾ ਜੀ। ਮੈਂ ਵਿਪਨ ਗੁਪਤਾ ਜੀ ਦੇ ਬਾਰੇ ਇਹ ਦੱਸਣਾ ਚਾਹੁੰਦਾ ਵੀ ਜ਼ਿਲ੍ਹਾ ਕੈਮਿਸਟ ਐਸੋਸੀਏਸ਼ਨ ਦੇ ਇਹ 7ਵੀਂ ਵਾਰ ਜਨਰਲ ਸਕੱਤਰ ਦੇ ਤੌਰ ਤੇ ਕੰਮ ਕਰ ਰਹੇ ਨੇ ਤੇ 36 ਸਾਲ ਇਹਨਾਂ ਨੂੰ ਮੈਡੀਕਲ ਲਾਈਨ ਨਾਲ ਜੁੜਿਆਂ ਨੂੰ ਹੋ ਗਏ। ਅੱਜ ਇਹਨਾਂ ਨਾਲ ਖੁੱਲ੍ਹ ਕੇ ਗੱਲਾਂ ਕਰਾਂਗੇ ਇਸ ਮਾਮਲੇ ਤੇ ਵੀ ਇਹ ਪੂਰਾ ਮਾਮਲਾ ਹੈ ਕੀ। ਵਿਪਨ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਿੱਕਾ ਜੀ, ਬਹੁਤ ਧੰਨਵਾਦ ਤੁਹਾਡਾ, ਲੋਕਾਂ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਤੁਹਾਡੇ ਰਾਹੀਂ। Thank you very much.
Gupta ji, ਇਹ ਰਿਪੋਰਟ ਹੈ ਜਿਹੜੀ ਉਹ ਤੁਸੀਂ ਵੀ ਪੜ੍ਹ ਲਈ ਹੋਊ।
ਜੀ।
ਆਮ ਲੋਕਾਂ ਨਾਲੋਂ ਤੁਸੀਂ ਜ਼ਿਆਦਾ ਇਹ ਮਾਮਲੇ ਨਾਲ ਜੁੜੇ ਹੋਏ ਹੋ।
ਬਿਲਕੁਲ।
ਲੋਕ ਤੁਹਾਡੇ ਕੋਲੇ ਦੇਖੋ ਬਤੌਰ ਮਰੀਜ਼ ਵੀ ਆਉਂਦੇ ਨੇ।
ਜੀ।
ਉਹ ਨਸ਼ਾ ਤਸਕਰੀ ਦੇ ਵਿੱਚ ਨਸ਼ਾ ਮਤਲਬ ਨਸ਼ੇ ਤੋਂ ਪੀੜਤ ਕਹਿ ਦਈਏ ਆਪਾਂ, ਹਾਂ, ਵੀ ਸਿੱਧਾ ਵਾਹ ਪੈਂਦਾ, ਆਮ ਲੋਕਾਂ ਦਾ ਓਨਾ ਵਾਹ ਨਹੀਂ ਪੈਂਦਾ।
ਬਿਲਕੁਲ, ਸਿੱਧਾ ਵਾਹ ਪੈਂਦਾ ਜੀ। ਜੀ।
ਜਿਹੜੀਆਂ ਮੌਜੂਦਾ ਹਾਲਤਾਂ ਨੇ, ਇਹ ਜਿਹੜੀ NCRB ਦੀ ਰਿਪੋਰਟ ਹੈ, ਇਹਨੇ ਤਾਂ ਮਾਮਲਾ ਮਤਲਬ ਇਹ ਵਧਾਤਾ ਵੀ ਜਿਹੜੇ ਨਸ਼ੇੜੀ ਨੇ ਵੀ ਉਹਨਾਂ ਨਾਲੋਂ ਗਿਣਤੀ ਹੈ ਜਿਹੜੀ ਉਹ ਨਸ਼ਾ ਤਸਕਰਾਂ ਦੀ, ਜਿਹੜੀ ਨਸ਼ੇ ਵੇਚਣ ਵਾਲਿਆਂ ਦੀ ਗਿਣਤੀ ਹੈ ਜਿਹੜੀ ਉਹ ਜ਼ਿਆਦਾ ਹੈ।
ਜੀ।
ਇਹ ਸਾਰੇ ਮਾਮਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂ ਨਿੱਕਾ ਜੀ, ਇਹ ਅੱਜ ਦੀ ਰਿਪੋਰਟ ਸਾਰੇ ਅਖਬਾਰਾਂ 'ਚ ਸ਼ਾਇਦ ਲੱਗ ਗਈ ਹੋਊ। ਮੈਂ ਵੀ ਟ੍ਰਿਬਿਊਨ 'ਚ ਪੜ੍ਹੀ ਆ ਇੰਗਲਿਸ਼ 'ਚ ਤੇ ਪੰਜਾਬੀ ਟ੍ਰਿਬਿਊਨ 'ਚ ਵੀ ਪੜ੍ਹੀ ਆ, ਤੁਹਾਡੇ ਨਾਲ ਸਾਂਝੀ ਵੀ ਹੋਈ ਗੱਲ।
ਇਹ ਜਿਹੜੀ ਨੈਸ਼ਨਲ ਕ੍ਰਾਈਮ ਬਿਊਰੋ ਆ, ਉਹਦਾ ਰਿਕਾਰਡ ਬਣਦਾ ਇੱਕ। ਇਹਨਾਂ ਨੇ ਜਿਹੜਾ 2023 ਦਾ ਆਪਾਂ ਨੂੰ ਡਾਟਾ ਦਿੱਤਾ ਹੈ, ਕਿਉਂਕਿ ਜਦੋਂ ਡਾਟਾ ਕਲੈਕਟ ਹੋ ਜਾਂਦਾ, ਉਹਨੂੰ ਪੂਰਾ ਤਿਆਰ ਕਰਨਾ, ਉਹਨੂੰ ਸਮਾਂ ਲੱਗ ਜਾਂਦਾ। 24 ਵਾਲਾ ਅਗਲੇ ਵਾਰੀ ਆਜੂ, 25 ਵਾਲਾ ਫੇਰ ਆਜੂ। ਇਹ 23 ਦਾ ਡਾਟਾ ਹੈ, 23 ਸਾਲ ਦੇ ਜਿਹੜੀ ਰਿਪੋਰਟ ਆ। ਇਹਨਾਂ ਦੀ ਰਿਪੋਰਟ ਬਹੁਤ ਗੰਭੀਰ ਹੈ, ਬਹੁਤ ਗੰਭੀਰ ਆ। ਮੰਨ ਲਓ ਐਂ ਚਿੰਤਾ ਦਾ ਵਿਸ਼ਾ, ਪੜ੍ਹ ਕੇ ਐਂ ਲੱਗਦਾ ਸੀ ਵੀ ਹੈ ਕੀ ਹੋਈ ਜਾਂਦਾ ਇਹ। ਜਿਹਦੇ ਵਿੱਚ ਇਹ ਲਿਖਿਆ ਇਹਨਾਂ ਨੇ ਵੀ ਜਿਹੜੀ ਸਮਗਲਿੰਗ ਹੈ, ਪੰਜਾਬ ਸਟੇਟ ਦੀ ਗੱਲ ਕੀਤੀ ਹੈ ਖਾਸ, ਉਹ ਸਾਰੀਆਂ ਸਟੇਟਾਂ ਨਾਲੋਂ ਸਮਗਲਿੰਗ ਆ ਜਿਹੜੀ ਪੰਜਾਬ 'ਚ, ਪੰਜਾਬ ਦੇ ਨਸ਼ਾ ਖਾਣ ਵਾਲਿਆਂ ਨਾਲੋਂ ਲਗਭਗ ਦੁੱਗਣੀ ਆ।
ਲਗਭਗ ਦੁੱਗਣੀ।
ਜੋ ਇਹਨਾਂ ਨੇ ਪੁਆਇੰਟ ਲਿਖੇ ਆ ਵੀ 25.3 ਕੇਸ।
25.3, ਮੈਂ 25.3 ਦੀ ਵੀ ਚਾਹਣਾ ਵੀ ਤੁਸੀਂ ਥੋੜ੍ਹਾ ਜਿਹਾ ਦਰਸ਼ਕਾਂ ਨਾਲ ਇਹ ਗੱਲ ਸਾਂਝੀ ਕਰ ਦਿਓ।
ਹਾਂ ਜੀ, ਹਾਂ,
ਇਹ ਗੱਲ ਮੇਰੇ ਵੀ ਪੂਰੀ ਤਰ੍ਹਾਂ ਸਮਝ ਨਹੀਂ। 25.3 ਉਹਨਾਂ ਨੇ ਪ੍ਰਤੀ ਲੱਖ ਦੱਸਿਆ,
ਹਾਂਜੀ ਹਾਂਜੀ, ਬਿਲਕੁਲ। 25.3 ਦਾ ਮਤਲਬ ਇਹ ਹੈ ਜੀ ਵੀ 25.3 ਇਨਸਾਨ ਉਹਨਾਂ ਨੇ ਰੱਖੇ ਲੱਖ ਮਗਰ, ਵੀ 25.25 ਜੇ ਐਵਰੇਜ ਕੱਢੀਏ ਤਾਂ ਆਪਾਂ ਜੇ ਐਂ ਲਾਈ ਵੀ 25 ਬੰਦੇ ਐਵਰੇਜ 1 ਲੱਖ ਦੀ ਆਬਾਦੀ ਜਿਹੜੀ ਪੰਜਾਬ ਦੀ ਆ,
1 ਲੱਖ ਦੀ ਆਬਾਦੀ ਪਿੱਛੇ 25 ਬੰਦੇ ਨੇ ਜਿਹੜੇ।
ਆਬਾਦੀ, ਹਾਂ, 25 ਬੰਦੇ ਨੇ ਉਹ ਸਮਗਲਿੰਗ ਕਰਦੇ ਆ।
ਠੀਕ ਹੈ ਜੀ,
ਇਹਦਾ ਮੋਟਾ ਜਿਹਾ ਭਾਵ ਇਹ ਬਣ ਗਿਆ। ਖਾਣ ਵਾਲਿਆਂ ਦੀ ਜਿਹੜੀ ਲਿਖਿਆ ਉਹ 12 ਪੁਆਇੰਟ ਸਮਥਿੰਗ ਲਿਖਿਆ, 12 ਤੋਂ 13 ਬੰਦੇ ਦੇ ਦਰਮਿਆਨ 1 ਲੱਖ ਦੀ ਪਾਪੂਲੇਸ਼ਨ, ਉਹ ਪਾਪੂਲੇਸ਼ਨ ਦੀ ਐਵਰੇਜ ਕੱਢ ਲਈ।
ਹਾਂਜੀ। ਜਾਣੀ ਐ ਮੰਨ ਲਓ ਆਪਣੀ ਪਾਪੂਲੇਸ਼ਨ ਹੈ ਜਿਹੜੀ ਪੰਜਾਬ ਦੀ 3 ਕਰੋੜ ਦੇ ਕਰੀਬ ਹੈ, ਤਾਂ ਇਹਦਾ ਮਤਲਬ 8 ਲੱਖ 8000 ਦੇ ਕਰੀਬ
ਹੋ ਸਕਦਾ ਜੀ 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 ਬਿਲਕੁਲ, ਹਾਂ, ਅੰਦਾਜ਼ਾ ਇਹ ਲਾ ਲਓ ਵੀ ਉਹ ਮੇਰਾ ਖਿਆਲ ਸਮਗਲਿੰਗ ਦੇ ਕੇਸ ਬਣ ਗਏ
ਜਿਹੜੇ ਸਮਗਲਿੰਗ ਦੇ, ਜਿਹੜੇ ਨਸ਼ਾ ਵੇਚਣ ਵਾਲੇ ਹੋ ਗਏ।
ਵੇਚਣ ਵਾਲੇ। ਮਤਲਬ ਸਮਗਲਿੰਗ ਵਾਲਾ ਜਿਹੜਾ ਵਿਸ਼ਾ ਉਹ ਤਾਂ ਐਂ ਲਾ ਲਓ ਵੀ ਇੰਡੀਆ 'ਚ ਟੌਪ ਕਰ ਗਿਆ ਪੰਜਾਬ, ਕਿਉਂਕਿ ਬਾਰਡਰ ਸਟੇਟ ਆ, ਇੰਟਰਨੈਸ਼ਨਲ ਬਾਰਡਰ ਪੈਂਦਾ।
ਹਾਂ, ਹੋਰ ਕਿਸੇ ਗੱਲ 'ਚ ਟੌਪ ਹੋਵੇ ਨਾ ਹੋਵੇ, ਨਸ਼ੇ ਦੇ ਵਿੱਚ ਤਾਂ ਵੇਚਣ ਦੇ ਮਾਮਲੇ 'ਚ
ਹਾਂ, ਨੰਬਰ 2 ਇਹ ਸਮਗਲਿੰਗ ਆ ਸਰ, ਜਿਹੜੀ ਗੱਲ ਮੈਂ ਦਰਸ਼ਕਾਂ ਨੂੰ ਦੱਸਣੀ ਚਾਹੁੰਦਾ, ਸਮਗਲਿੰਗ ਦਾ ਜੇ ਆਪਾਂ ਨਾ ਪੰਜਾਬੀ ਜਾਂ ਭਾਵ ਕੱਢ ਲਈਏ, ਵੱਡੇ ਤਸਕਰ, ਇਹ ਵੱਡੇ ਤਸਕਰ ਮੰਨ ਲਓ ਐਂ ਦੇਸੀ ਭਾਸ਼ਾ 'ਚ ਵੀ ਇੰਟਰਨੈਸ਼ਨਲ ਕ੍ਰੋਸਿੰਗ ਕਰਦੇ ਜਿਹੜੀ, ਉਹ ਸਮਗਲਿੰਗ ਸ਼ਬਦ ਉਦੋਂ ਲਾਉਂਦੇ ਆਪਾਂ।
ਜਾਣੀ ਐ ਮੰਨ ਲਓ ਜਿਹੜੇ ਛੋਟੇ ਆ ਉਹਨਾਂ ਦੀ ਗਿਣਤੀ ਹੋਰ ਜ਼ਿਆਦਾ ਵੱਧ ਹੈ,
ਸਮਗਲਿੰਗ ਸ਼ਬਦ ਉਦੋਂ ਲੱਗਦਾ ਜਦੋਂ ਵੱਡੀ ਪੱਧਰ ਤੇ ਵੱਡੀ ਅਮਾਉਂਟ ਦੇ ਨਸ਼ਾ ਤਸਕਰ ਕੰਮ ਕਰਦੇ ਨੇ, ਜਿਹੜੇ ਆਮ ਹੀ ਬਾਰਡਰ ਤੋਂ ਕ੍ਰਾਸ ਹੁੰਦੀ ਆ, ਉਹ ਸਮਗਲਿੰਗ ਦਾ ਹਿੱਸਾ।
ਵੀ ਉਹਨਾਂ ਦੀ ਗਿਣਤੀ 1 ਲੱਖ ਪਿੱਛੇ 25 ਹੈ।
25, ਰਾਈਟਲੀ ਸੈਡ
ਵੀ ਪੂਰੇ ਪੰਜਾਬ ਦੇ ਵਿੱਚ 8000 ਦੇ ਕਰੀਬ ਲੋਕ ਨੇ ਜਿਹੜੇ ਉਹ ਵੱਡੇ ਪੱਧਰ ਤੇ ਮਤਲਬ ਸਮਗਲਿੰਗ ਕਰਦੇ ਨੇ, ਜਿਹੜੀ ਬਾਹਰੋਂ ਲਿਆ ਕੇ ਡਰੱਗ ਇੱਧਰ ਸਪਲਾਈ ਕਰਦੇ ਨੇ।
ਜੀ, ਬਿਲਕੁਲ
ਸਮਗਲਿੰਗ ਦਾ ਮਤਲਬ ਇਹ ਹੋ ਗਿਆ।
ਬਿਲਕੁਲ ਬਿਲਕੁਲ। ਇਹ 2023 ਦੀ ਰਿਪੋਰਟ ਇਹਨਾਂ ਨੇ ਪੇਸ਼ ਜੀ।
ਹਾਂ, ਇਹ 2023 ਦੀ। ਤੇ ਜਿਹੜੇ ਨਸ਼ਾ ਤਸਕਰ, ਇਹਦਾ ਮਤਲਬ ਉਹ ਤਾਂ ਫਿਰ ਤਸਕਰ ਤਾਂ ਉਹਨਾਂ ਨੂੰ ਕਹਿੰਦਾ ਜਿਹੜੇ ਛੋਟੇ ਨੇ, ਜਿਹੜੇ ਅੱਗੇ ਸਪਲਾਈ ਚੱਲਦੀ ਹੈ।
ਹਾਂ, ਜੇ ਆਪਾਂ ਐਂ ਨਿੱਕਾ ਜੀ ਦੇਖਣਾ ਹੋਵੇ ਤਾਂ ਉਹ ਤਾਂ ਪ੍ਰਸ਼ਾਸਨ ਨੂੰ, ਸਰਕਾਰ ਨੂੰ ਤੇ ਆਪਾਂ ਨੂੰ ਆਮ ਇਨਸਾਨਾਂ ਨੂੰ ਵੀ ਪਤਾ ਵੀ ਇਹ ਗਿਣਤੀ ਕਾਫੀ ਜ਼ਿਆਦਾ ਆ, ਭਾਵੇਂ ਛੋਟੇ ਨੇ, ਭਾਵੇਂ ਥੋੜ੍ਹੇ ਗ੍ਰਾਮਾਂ ਵਾਲੇ ਨੇ, ਭਾਵੇਂ ਪਾਈਆ ਵਾਲੇ ਨੇ ਜਾਂ ਅਲੱਗ ਮੈਟਰ। ਮਤਲਬ ਉਹ ਤਾਂ ਫਿਰ ਗਿਣਤੀ ਸਰਕਾਰ ਨੂੰ ਖੁਦ ਪਤਾ ਹੈ, ਕਿਉਂਕਿ ਆਲਰੇਡੀ ਸਰਕਾਰ ਨੇ ਆ 10 ਮਹੀਨਿਆਂ 'ਚ 20,000 ਤਾਂ FIR ਕਰਤੀ।
ਜਿਹਦੇ ਵਿੱਚੋਂ 31-32 ਹਜ਼ਾਰ ਬੰਦਾ ਅੰਦਰ ਹੈ।
ਮੈਂ ਵਿਪਨ ਜੀ ਤੁਹਾਡੀ ਗੱਲ ਦੇ ਵਿਚਾਲੇ ਇੱਕ ਟੋਕ ਕੇ ਗੱਲ ਕਰਦਾ, ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ FIR ਹੋਈਆਂ ਨੇ ਸਾਡੇ ਕੋਲੇ, ਜਿਵੇਂ ਮੀਡੀਆ ਵਾਲਿਆਂ ਕੋਲੇ ਆ ਜਾਂਦੀਆਂ ਨੇ, ਕ੍ਰਾਈਮ ਰਿਪੋਰਟ ਆਉਂਦੀ ਹੈ ਵੱਖ-ਵੱਖ ਡਿਸਟ੍ਰਿਕਾਂ ਦੀ।
ਜੀ ਜੀ।
ਅੱਗੇ ਤਾਂ ਪਰਚੇ ਪੁਲਿਸ ਐਂ ਦਰਜ ਕਰਦੀ ਵੀ ਮੁਖਬਰ ਤੋਂ ਸੂਚਨਾ ਮਿਲੀ, ਵੀ ਸੂਚਨਾ ਮਿਲਣ ਤੋਂ ਪਤਾ ਲੱਗਿਆ ਵੀ ਫਲਾਨਾ ਬੰਦਾ ਨਸ਼ਾ ਤਸਕਰੀ ਦਾ ਕੰਮ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ, ਠੀਕ ਹੈ, ਵੀ ਉਹ ਬੰਦੇ ਦੇ ਖਿਲਾਫ ਪਰਚਾ ਦਰਜ ਕਰ ਲਿਆ, ਬਾਅਦ ਚ ਅਰੈਸਟ ਕਰ ਲਿਆ।
ਜੀ, ਜੀ।
ਪਰ ਪਿਛਲੇ ਲਗਭਗ ਮੈਨੂੰ ਲੱਗਦਾ ਵੀ ਇਹ 2-3 ਮਹੀਨਿਆਂ ਤੋਂ ਜਿਹੜਾ ਇੱਕ ਨਵਾਂ ਪੁਲਿਸ ਨੇ ਫੰਡਾ ਸ਼ੁਰੂ ਕੀਤਾ ਹੋਇਆ ਕਿ ਉਹ ਉੱਤੋਂ ਸਖਤੀ ਹੋ ਗਈ ਵੀ ਤੁਸੀਂ ਗਿਣਤੀ ਵਧਾਉਣੀ ਹੈ।
ਜੀ, ਜੀ, ਜੀ,
ਹੁਣ ਪਰਚਿਆਂ ਦੀ ਗਿਣਤੀ ਵਧਾਉਣ ਲਈ ਹੁਣ ਉਹਨਾਂ ਨੇ ਇਹ ਵੀ ਰਿਪੋਰਟਾਂ ਪੜ੍ਹਨ ਨੂੰ ਮਿਲਦੀਆਂ ਨੇ ਜਿਹੜੀਆਂ ਕ੍ਰਾਈਮ ਰਿਪੋਰਟ ਦੇ ਵਿੱਚ ਆਉਂਦੀਆਂ ਨੇ ਵੀ ਪੁਲਿਸ ਨੂੰ ਕਿਸੇ ਨੇ ਦੱਸਿਆ ਵੀ ਫਲਾਨਾ ਬੰਦਾ ਫਲਾਨੀ ਥਾਂ ਤੇ ਬੈਠਾ ਨਸ਼ਾ ਕਰਨ ਦੀ ਫਿਰਾਕ ਦੇ ਵਿੱਚ ਹੈ, ਜਾਣੀ ਨਸ਼ਾ ਵੇਚਣ ਦੀ ਨਹੀਂ, ਨਸ਼ਾ ਕਰਨ ਦਾ ਹੈ, ਵੀ ਆਦੀ ਹੋਣ ਕਰਕੇ ਉਹਦਾ ਡੋਪ ਟੈਸਟ ਕਰਾਇਆ ਗਿਆ, ਡੋਪ ਟੈਸਟ ਉਹਦਾ ਪੋਜ਼ੀਟਿਵ ਆ ਗਿਆ ਤੇ ਗੜੱਪ ਦੇਣੇ ਬਰਾਮਦਗੀ ਦਿਖਾਉਂਦੇ ਨੇ, ਕਹਿੰਦੇ ਇੱਕ ਤਾਂ ਪੰਨੀ ਬਰਾਮਦ ਹੋ ਗਈ, ਜਿਹੜਾ ਪੰਨਾ ਜਿਹਾ ਹੁੰਦਾ ਵੀ ਉਹ ਬਰਾਮਦ ਹੋ ਗਿਆ, ਕੋਈ ਲੈਟਰ ਬਰਾਮਦ ਹੋ ਗਿਆ।
ਹੂੰ ਹੂੰ ਜੀ, ਜੀ, ਮੌਕੇ ਤੇ ਮਤਲਬ ਕਿ ਬਰਾਮਦੀ ਨਹੀਂ ਹੋਈ। ਹੂੰ ਜੀ,
ਮਤਲਬ ਇਹ ਚੀਜ਼ਾਂ ਦੀ ਬਰਾਮਦਗੀ ਕਰਕੇ ਵੀ ਨਸ਼ਾ ਕਰਨ ਵਾਲੇ ਬੰਦਿਆਂ ਤੇ ਵੀ ਪਰਚੇ ਦਰਜ ਮਤਲਬ ਹੋ ਗਏ।
ਬਿਲਕੁਲ, ਹੂੰ ਹਾਂ,
ਜਿਹੜੀ ਗਿਣਤੀ ਆਪਾਂ ਗੱਲ ਕਰਦੇ ਹਾਂ 30,000 ਹੋ ਗਈ, 25,000 ਹੋ ਗਈ, ਇਹ ਗਿਣਤੀ ਉਹ ਲੋਕ ਵੀ ਇਹਦੇ ਸ਼ਾਮਲ ਹੋ ਗਏ ਜਿਹੜੇ ਨਸ਼ਾ ਕਰਨ ਵਾਲੇ ਨੇ।
ਬਿਲਕੁਲ ਜੀ, ਬਿਲਕੁਲ। ਮੰਨ ਲਓ ਜਿੰਨੇ ਕੁ ਸਰਕਾਰ ਨਿੱਕਾ ਜੀ ਉਪਰਾਲੇ ਕਰ ਰਹੀ ਹੈ, ਪਿਛਲੇ 10 ਕੁ ਮਹੀਨਿਆਂ ਦਾ ਤਾਂ ਰਿਕਾਰਡ ਆਪਾਂ ਟਫ ਕਹਿ ਸਕਦੇ ਹਾਂ ਵੀ ਕਾਫੀ ਮਿਹਨਤ ਲਾਈ ਹੈ, ਪਰ ਦੁੱਖ ਦੀ ਗੱਲ ਇਹ ਹੈ, ਸਰਕਾਰਾਂ ਨੂੰ ਵੀ ਪਤਾ, ਆਮ ਇਨਸਾਨ ਹੋਣ ਦੇ ਨਾਤੇ ਆਪਾਂ ਨੂੰ ਵੀ ਪਤਾ ਵੀ ਆਹ ਜਿਹੜਾ ਰਿਪੋਰਟ ਅੱਜ ਦੀ ਦੱਸਦੀ ਹੈ, ਇਹ ਸਰਕਾਰ ਵੀ ਕਹਿੰਦੀ ਹੈ ਵੇਲੇ ਕੇ ਵੇਲੇ, DGP ਸਾਹਿਬ ਵੀ ਦੱਸਦੇ ਨੇ ਵੀ ਸਮਗਲਿੰਗ ਤੇ ਕੰਟਰੋਲ ਕਰਾਂਗੇ। ਸਮਗਲਿੰਗ ਕਿਉਂਕਿ ਅਸੀਂ ਇੰਟਰਨੈਸ਼ਨਲ ਬਾਰਡਰ ਤੇ ਬੈਠੇ ਹਾਂ, ਅੰਮ੍ਰਿਤਸਰ ਸਾਡਾ ਟਿਪ ਏਰੀਆ ਮੇਨ, ਉੱਥੋਂ ਮੰਨ ਲਓ ਉੱਧਰੋਂ ਹੁੰਦੀ ਹੋਈ ਅਫਗਾਨਿਸਤਾਨ ਤੋਂ, ਪਾਕਿਸਤਾਨ ਤੋਂ ਪੰਜਾਬ, ਪੰਜਾਬ ਚੋਂ ਵੱਖਰੀਆਂ ਸਟੇਟਾਂ 'ਚ, ਇਹ ਤਾਂ ਇੱਕ ਸਾਧਨ ਇਹ ਵੀ ਆ, ਵੱਖਰੀਆਂ ਸਟੇਟਾਂ 'ਚ ਹੋਰ ਸਾਧਨਾਂ ਰਾਹੀਂ ਵੀ ਜਾਂਦੀ ਹੋ, ਕੋਰੀਅਰ ਰਾਹੀਂ ਜਾਈ ਜਾਂਦੀ ਆ, ਡਰੋਨਿੰਗ ਰਾਹੀਂ ਜਾਈ ਜਾਂਦੀ ਆ। ਤਾਂ ਬਹੁਤ ਸਾਰੇ, ਮੇਰਾ ਮਤਲਬ ਇਹੀ ਹੈ ਵੀ ਜਦੋਂ ਇੰਨੀ ਵੱਡੀ ਪੱਧਰ ਤੇ ਵੇਚਣ ਵਾਲੇ ਬੰਦੇ ਬੈਠੇ ਨੇ ਤਾਂ ਫਿਰ ਯਾਰ ਖਾਣ ਵਾਲਿਆਂ ਦਾ ਤਾਂ ਕਦੋਂ ਹੱਲ ਹੋਊਗਾ? ਤਾਂ ਇਹ ਚਿੰਤਾ ਦਾ ਵਿਸ਼ਾ ਵੀ ਵੇਚਣ ਵਾਲਿਆਂ ਦੀ ਗਿਣਤੀ ਸੁਣ ਕੇ ਹੈਰਾਨੀ ਹੋ ਰਹੀ ਹੈ। ਭਾਵੇਂ ਇਹ 23 ਦੀ ਰਿਪੋਰਟ ਹੈ, ਪਰ ਅੱਜ ਵੀ ਦੇਖੀਏ, ਮੰਨ ਲਓ ਇਹ ਡਾਟਾ ਆ ਜਾਊਗਾ ਜੇ ਆਪਾਂ ਔਨ ਰਿਕਾਰਡ ਲੈਣਾ ਹੋਇਆ ਤਾਂ, ਪਰ ਸਰਕਾਰ ਦੀ ਇੰਨੀ ਮਿਹਨਤ ਹੈ ਤਾਂ ਉੱਥੇ ਕਿਤੇ ਨਾ ਕਿਤੇ ਜ਼ਿੰਮੇਵਾਰੀ।
ਅੱਜ ਤਾਂ ਵੱਧ ਗਈ ਹੋਊ ਉਦੋਂ। ਹਾਂ, ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ।
ਹਾਂਜੀ, ਅੱਜ ਮੇਰਾ ਖਿਆਲ ਮਾਰਚ ਦਾ ਸ਼ੁਰੂ ਕੀਤਾ ਵਾ ਇਹ, ਬਿਲਕੁਲ, ਤੇ ਅੱਜ ਦੇ ਮਹੀਨਿਆਂ ਤੱਕ ਸਰਕਾਰ ਦੀਆਂ ਐਫਰਟਸ ਨੇ ਲੱਗੇ ਹੋਏ ਨੇ, ਪਰ ਹਾਂ
ਹਾਂ, ਮਾਰਚ ਦਾ ਸ਼ੁਰੂ ਕੀਤਾ। ਦੇਖੋ, ਐਫਰਟ ਤਾਂ ਚੰਗੇ ਨੇ, ਪਰ ਅਸਲ ਕੀ ਹੋਇਆ ਨਾ, ਜੇ ਮੰਨ ਲਓ ਇਹ ਤਾਂ ਆਪਾਂ ਨਸ਼ਾ ਤਸਕਰਾਂ ਦੀ ਗੱਲ ਤਾਂ ਕਰ ਲਈ, ਜਿਵੇਂ ਹੁਣ ਜਿਹੜਾ ਨਸ਼ਾ ਕਰਨ ਵਾਲੇ ਲੋਕ ਹੈ ਉਹਨਾਂ ਦੇ ਸਰਕਾਰ ਮੁੜ ਵਸੇਬੇ ਦੀ ਵੀ ਗੱਲ ਕਰਦੀ ਹੈ, ਓਟ ਕੇਂਦਰ ਖੋਲ੍ਹੇ ਹੋਏ ਨੇ, ਨਸ਼ਾ ਛੁਡਾਊ ਕੇਂਦਰ ਵੱਖਰੇ ਚੱਲੀ ਜਾਂਦੇ ਨੇ।
ਜੀ, ਹੂੰ ਬਿਲਕੁਲ ਜੀ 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 ਜੀ, ਡੀ ਐਡਿਕਸ਼ਨ ਸੈਂਟਰ,
ਨਸ਼ਾ ਛੁਡਾਊ ਕੇਂਦਰਾਂ ਦੀ ਆੜ ਦੇ ਵਿੱਚ ਜਿਹੜਾ ਨਸ਼ਾ ਤਸਕਰੀ ਦਾ ਧੰਦਾ ਚੱਲਦਾ, ਉਹ ਆਪਣੇ ਚਾਹੇ ਬਰਨਾਲੇ ਨਾਲ ਹੀ ਸੰਬੰਧਿਤ ਸੀ।
ਜੀ ਜੀ।
ਤੇ ਉਹ ਵੀ ਡਾਕਟਰ ਅਮਿਤ ਸੀ ਜਿਹੜਾ ਉਹ ਇਹ ਮਾਮਲੇ ਦੇ ਵਿੱਚ ਉਲਝਿਆ, ਉਹਦੇ 22 ਸੈਂਟਰ ਚੱਲ ਰਹੇ ਸੀ।
ਬਿਲਕੁਲ। 22 ਸੈਂਟਰ ਸੀ ਉਹਨਾਂ ਦੇ।
ਜਾਣੀ ਐ ਮੰਨ ਲਓ ਕਹਿੰਦੇ ਜਬ ਜਬ ਦਵਾ ਦਵਾ ਕੀਆ ਮਰਜ਼ ਵੜਤਾ ਹੀ ਗਿਆ, ਜਾਣੀ ਨਸ਼ਾ ਛੁਡਾਊ ਕੇਂਦਰਾਂ ਦੀ ਆੜ ਦੇ ਵਿੱਚ ਵੀ ਚੱਲ ਪਿਆ।
ਬਿਲਕੁਲ
ਵੀ ਇਹ ਸਾਰੀ ਹਾਲਤ ਦਾ ਜਿਹੜਾ ਹੈ ਵੀ ਇਹ ਸੁਧਾਰ ਹੋ ਕਿਵੇਂ ਸਕਦਾ?
ਬਿਲਕੁਲ
ਤੁਹਾਨੂੰ ਕਿਵੇਂ ਲੱਗਦੀ ਹੈ ਗੱਲ ਵੀ ਨਸ਼ਾ, ਪਹਿਲੀ ਗੱਲ ਤਾਂ ਨਸ਼ੇ ਦੇ ਤੁਸੀਂ ਇਹ ਦੱਸ ਦਿਓ ਵੀ ਨਸ਼ੇ ਤੇ ਲੋਕ ਲੱਗਦੇ ਵੀ ਕਿਉਂ ਨੇ?
ਬਿਲਕੁਲ ਬਿਲਕੁਲ ਜੀ ਬਿਲਕੁਲ ਜੀ, ਮੈਂ ਪੁਆਇੰਟ ਟੂ ਪੁਆਇੰਟ ਦੱਸ ਦਿੰਦਾ ਵੀ ਪਹਿਲਾਂ ਤਾਂ ਲੱਗਦੇ ਕਿਉਂ ਨੇ। ਲੱਗਣ ਦਾ ਤਾਂ ਸਾਧਨ ਜੇ ਆਪਾਂ ਔਨ ਰਿਕਾਰਡ ਦੇਖੀਏ, ਇੱਕ ਆਪਾਂ ਖੁਸ਼ੀ ਵਾਲੀਆਂ ਹਾਲਤਾਂ 'ਚੋਂ ਲੱਗਦੇ ਹਾਂ, ਠੀਕ ਆ, ਵੀ ਕੁਛ ਲੋਕ ਦੁਖੀ ਹੋਏ ਵੇ ਕਹਿ ਦਿੰਦੇ ਨੇ, ਪਰ ਇੱਕ ਆਨੰਦ ਲੈਂਦੇ ਨੇ। ਇਹ ਜੇ ਪੁਰਾਣੀ ਕਹਾਵਤ ਆ ਵੈਸੇ, ਉਹ ਉਦੋਂ ਜਿਹੜੀਆਂ ਗੱਲਾਂ ਸੀ ਵੀ ਯਾਰ ਕਿਸੇ ਨੇ ਥੋੜ੍ਹੀ ਜਿਹੀ ਸ਼ਰਾਬ ਪੀ ਲਈ, ਕਿਸੇ ਨੇ ਛੋਟਾ ਜਿਹਾ ਨਸ਼ਾ ਕਰ ਲਿਆ, ਉਹ ਨਿੱਕਾ ਜਿਹੀ ਗੱਲਾਂ ਹੁਣ ਖਤਮ ਹੋ ਗਈਆਂ। ਹੁਣ ਤਾਂ ਇੱਕ ਟੀਮ ਵਰਕ ਬਣ ਗਿਆ ਨੌਜਵਾਨ ਵਰਗ ਦਾ, 10-10 ਬੱਚੇ, 20-20 ਬੱਚੇ, ਜਿਹੜੀ ਆਪਾਂ ਚਿੱਟੇ ਦੀ ਗੱਲ ਕਰੀ ਜਾਂਦੇ ਹਾਂ। ਮੰਨ ਲਓ ਹੁਣ ਤਾਂ ਐਂ ਨਹੀਂ ਪਤਾ ਲੱਗਦਾ ਵੀ ਕਾਰਨਾਂ ਨੂੰ ਕਿਵੇਂ ਫਰੋਲੀਏ, ਥੋੜ੍ਹੀ ਗਿਣਤੀ 'ਚ ਕੰਮ ਹੋ ਜਾਂਦਾ, ਹੰਭਣ ਵਾਲੀ ਗੱਲ ਬਣੀ ਪਈ ਹੈ। ਜਿੱਥੋਂ ਤੱਕ ਗੱਲ ਆ ਵੀ ਵਧੀ ਜਾਂਦਾ, ਰੁਕ ਕਿਉਂ ਨਹੀਂ ਰਿਹਾ, ਮੇਰਾ ਇੱਥੇ ਹਮੇਸ਼ਾ ਇਹੀ ਸਵਾਲ ਹੁੰਦਾ ਹੈ ਗੱਲ ਦਾ ਵੀ ਜ਼ਿੰਮੇਵਾਰ ਕੌਣ ਹੈ? ਅਸਲੀ ਗੱਲ ਇਹ ਜ਼ਿੰਮੇਵਾਰ ਕੌਣ ਹੈ? ਇੱਕ ਪਾਸੇ ਸਿਸਟਮ ਪਿਆ ਸਰਕਾਰੀ ਤੰਤਰ, ਇੱਕ ਪਾਸੇ ਸਾਡੀ ਜਿਹੜੀ ਸਮਾਜਿਕ ਸਮਝ ਆ ਲੋਕਾਂ ਦੀ, ਇਹ ਦੋਨੇ ਗੱਲਾਂ ਸਟ੍ਰਾਈਕ ਕਰ ਰਹੀਆਂ। ਜਿਵੇਂ ਤੁਸੀਂ ਹੁਣ ਕਹਿਤਾ ਵੀ ਪ੍ਰਾਈਵੇਟ ਸੈਂਟਰ ਫੜੇ ਗਏ, ਇੱਕ ਬੰਦੇ ਨੂੰ ਸਰਕਾਰ ਨੇ ਸੰਭਾਤੇ। ਵੈਸੇ ਮੈਂ ਕੋਈ ਕਿਸੇ ਵੀ ਸਰਕਾਰ ਦੇ ਹੱਕ ਦੀ ਜਾਂ ਗੈਰ ਹੱਕ ਦੀ ਗੱਲ ਨਹੀਂ ਕਰਦਾ, ਮੈਂ ਦਰਸ਼ਕਾਂ ਨੂੰ ਵੀ ਕਹਿਣਾ ਚਾਹੁੰਦਾ ਵੀ ਅੱਜ ਦਾ ਜਿਹੜਾ ਵਿਸ਼ਾ ਗਾ ਇਹ ਮੈਥੋਂ ਵੀ ਉਨਾ ਹੀ ਸ਼ੁਰੂ ਹੁੰਦਾ, ਮੈਂ ਵੀ ਉਨਾ ਜ਼ਿੰਮੇਵਾਰ ਹੂੰ ਜਿੰਨਾ ਮੈਂ ਬੋਲੂੰਗਾ। ਸਰਕਾਰਾਂ ਵੀ, ਪ੍ਰਸ਼ਾਸਨ ਵੀ, ਤੇ ਜਿੰਨੀ ਵੀ ਆਪਣੀ ਪੋਲੀਟੀਕਲ ਐਡਮਿਨਿਸਟ੍ਰੇਸ਼ਨ, ਆਮ ਬੰਦਾ ਵੀ, ਜ਼ਿਲ੍ਹੇ ਬਰਨਾਲੇ ਦਾ ਹਰੇਕ ਸ਼ਖਸ ਜਿੰਨਾ ਮੈਂ ਬੋਲ ਰਿਹਾ, ਮੈਂ ਖੁਦ ਉਹਦਾ ਜ਼ਿੰਮੇਵਾਰ ਹਾਂ ਉਹਨੂੰ ਠੀਕ ਕਰਨ ਦੇ ਲਈ। ਇਹ ਨਹੀਂ ਵੀ ਮੈਂ ਕਿਸੇ ਨੂੰ ਕਹਿ ਕੇ ਅੱਜ ਉੱਠ ਖੜੂੰਗਾ। ਤਾਂ ਮੈਂ ਕਹਿੰਦਾ ਨਾ ਵੀ
ਵੀ ਜ਼ਿੰਮੇਵਾਰੀ ਕਿਸੇ ਤੇ ਨਹੀਂ ਸਿੱਟੀ ਜਾ ਸਕਦੀ, ਹਰ ਇੱਕ ਦੇ ਮੋਢਿਆਂ ਤੇ ਉਨੀ ਹੀ ਜ਼ਿੰਮੇਵਾਰੀ ਹੈ।
ਉਹਦਾ ਜਵਾਬ ਦਿੰਨਾ, ਜਿਵੇਂ ਇੱਕ ਬੰਦੇ ਨੂੰ ਵਾਈ ਸੈਂਟਰ ਫੜਾਤਾ ਜੀ, ਦੇਖੋ ਬੰਦੇ ਨੂੰ ਡੀ ਐਡਿਕਸ਼ਨ ਸੈਂਟਰ ਖੋਲ੍ਹਿਆ ਗਿਆ, ਇੱਕ ਸਿੱਧੀ ਜ਼ਿੰਮੇਵਾਰੀ ਵੀ ਆਪਾਂ ਸਮਾਜਿਕ ਪ੍ਰਾਣੀ ਹੋਣ ਦੇ ਨਾਤੇ ਟਿਕਦੀ ਆ ਵੀ ਮੇਰੀ ਜ਼ਿੰਮੇਵਾਰੀ ਕੀ ਲਾਈ ਗਈ। ਮੈਂ ਭਦੌੜ ਦਵਾਈਆਂ ਦੀ ਦੁਕਾਨ ਦਾ ਕਰਦਾ, ਮੈਂ ਕਹੀ ਜਾਵਾਂ ਸਾਡੀ ਕੈਮਿਸਟਰੀ ਸੁਣਾਈ ਆ, ਪਹਿਲਾਂ ਮੇਰੀ ਦੁਕਾਨ ਤਾਂ ਦੇਖ ਲਓ ਨਾ ਵੀ ਮੈਂ ਦੁਕਾਨ 'ਤੇ ਬੋਲਣ ਤੋਂ ਬਾਅਦ ਸਹੀ। ਇੱਥੋਂ ਗੱਲ ਜ਼ਿਆਦਾ ਪਾੜੇ 'ਚ ਜਾ ਰਹੀ। ਮੈਂ ਦੇਖਿਆ ਹੁਣ WhatsApp group ਬਣ ਗਏ, ਸੋਸ਼ਲ ਮੀਡੀਆ ਬਣ ਗਏ, ਤਾਂ ਮੈਂ ਨੋਟ ਕਰਦਾ ਵੀ ਜਿਹੜੇ ਬੰਦੇ ਸਟੇਜਾਂ ਤੋਂ ਬੋਲ ਜਾਂਦੇ ਨੇ, ਉਹ ਮੇਰੇ ਗੁਰੂ ਨੇ ਮਾਸਟਰ ਰਜਿੰਦਰ ਜੀ ਤਕਸ਼ੀਲ ਵਾਲੇ, ਪੰਜਾਬ ਦੇ ਜਿੱਥੇ ਆਗੂ ਨੇ, ਮੰਨ ਲਓ ਮੇਰੇ ਹਾਂ ਨੋ, ਮਤਲਬ ਮੇਰੇ ਜ਼ਿੰਦਗੀ ਦੇ ਦੋ ਮੈਂਟਰ ਨੇ ਜੀ, ਉਹ 35-36 ਸਾਲ ਤੋਂ ਮੇਰੇ ਨਾਲ ਜੁੜੇ ਹੋਏ ਨੇ।
ਰਜਿੰਦਰ ਭਦੌੜ ਵੱਡਾ ਵੱਡਾ ਨਾਮ ਹੈ, ਇੰਟਰਨੈਸ਼ਨਲ ਸ਼ਖਸੀਅਤ ਨੇ ਉਹ।
ਜਾਂ ਮੈਂ ਨਾਂ ਲੈਣਾ ਪਰਿਵਾਰਕ ਮੈਂਬਰ ਦਾ ਚਾਹੂੰਗਾ, ਮੇਰੇ ਜੀਜਾ ਜੀ ਨੇ, ਤਾਂ ਉਹ ਅੱਜ ਕੱਲ੍ਹ ਚੇਅਰਮੈਨ ਨੇ ਲੋਕ ਅਦਾਲਤ ਦੇ ਵੀ, ਜਿਨ੍ਹਾਂ ਦੀ ਮੈਂ ਜ਼ਿੰਦਗੀ ਤੋਂ ਕਾਫੀ ਗੱਲਾਂ ਸਿੱਖਿਆ। ਤਾਂ ਅਸੀਂ ਗੱਲ ਕਰਦੇ ਹੁੰਦੇ ਹਾਂ ਵੀ ਸਰਕਾਰਾਂ ਦੀ ਜ਼ਿੰਮੇਵਾਰੀ ਬਕਾਇਦਾ ਬਣਦੀ ਆ, ਆਫੀਸ਼ੀਅਲ ਜ਼ਿੰਮੇਵਾਰੀ ਬਣਦੀ। ਉਹਨਾਂ ਨੇ ਇੱਕ ਜ਼ਿੰਮੇਵਾਰੀ ਕਹਿਤੀ ਵੀ ਵਿਪਨ ਜੀ ਤੁਸੀਂ ਦਵਾਈਆਂ ਦੁਕਾਨ 'ਤੇ ਨਸ਼ਾ ਨਹੀਂ ਵੇਚਣਾ, ਲਓ ਜੀ ਤੁਹਾਨੂੰ ਡੀ ਐਡਿਕਸ਼ਨ ਸੈਂਟਰ ਦਿੱਤਾ, ਤੁਸੀਂ ਜੀ ਇਹਨੂੰ ਬੰਦ ਕਰਾਓ।
ਨਿੱਕਾ ਜੀ, ਹੈਰਾਨੀ ਵਾਲੀ ਗੱਲ ਆ ਵੀ ਜਿਹੜੇ ਪ੍ਰਾਈਵੇਟ ਡੀ ਐਡਿਕਸ਼ਨ ਸੈਂਟਰ ਆ, ਇਹਨਾਂ ਦੀ ਰਿਪੋਰਟ ਬਹੁਤ ਮਾੜੀ ਹੈ।
ਦੇਖੋ, ਮਾੜੀ ਦਾ ਜੇ 22 ਸੈਂਟਰ ਚਲਾਉਣ ਵਾਲਾ ਬੰਦਾ ਤਾਂ ਮਤਲਬ
ਹੁਣ ਜੇ ਫੜਨ ਵਾਲੀ ਗੱਲ 'ਚ ਪੈਣਾ ਹੋਵੇ, ਰੈਦਰ ਜੇ ਆਪਾਂ ਗਿਣਤੀ ਕਰਨੀ ਹੋਵੇ, ਜਿਹੜੀ ਉਹ ਜੀਭ ਵਾਲੀ ਗੋਲੀ ਲੋਕ ਕਹਿੰਦੇ ਬੈਪਰੋਨੋਰਫਿਨ, ਉਹਦੀ ਹਜ਼ਾਰਾਂ 'ਚ ਗਿਣਤੀ ਤਦਾਦ 'ਚ ਅੱਜ ਵੀ ਵਿਕ ਰਹੀ ਹੈ।
ਕਰੋੜਾਂ ਦੀ ਗਿਣਤੀ ਦੇ ਵਿੱਚ।
ਵਿਕ ਨਹੀਂ ਰਹੀ, ਮਤਲਬ ਸਰਕਾਰ ਦੇ ਰਹੀ ਹੈ ਪ੍ਰਾਈਵੇਟ ਸੈਂਟਰਾਂ 'ਚੋਂ, ਸਰਕਾਰੀ ਹਸਪਤਾਲਾਂ 'ਚੋਂ। ਪਰ ਜੇ ਦੇਖੀਏ ਵੀ ਨਸ਼ਾ ਛੱਡ ਗਏ ਲੋਕ, ਜਿਹਦੀ ਖਾਤਰ ਸ਼ੁਰੂ ਕੀਤੀ ਸੀ, ਇਹ ਮੇਰਾ ਕਾਂਗਰਸ ਸਰਕਾਰ ਸ਼ੁਰੂ ਹੋਈ ਸੀ।
ਕਾਂਗਰਸ ਸਰਕਾਰ।
ਤੇ ਮੈਂ 36 ਸਾਲ ਦੇ ਤਜਰਬੇ 'ਚ ਕਹਿ ਸਕਦਾ, ਮੇਰਾ ਸਾਰੇ ਹਸਪਤਾਲਾਂ ਨਾਲ ਵਾਹ ਪੈਂਦਾ ਜੀ, ਸਕੂਲਾਂ ਨਾਲ ਵਾਹ ਪੈਂਦਾ, ਵੀ ਮੈਨੂੰ ਛੱਡਣ ਵਾਲਿਆਂ ਦੀ ਗਿਣਤੀ ਬਹੁਤ ਘੱਟ ਨਜ਼ਰ ਆ ਰਹੀ ਹੈ। ਜ਼ਿੰਮੇਵਾਰੀ ਉਹੀ ਆ ਗਈ ਵੀ ਪਰਿਵਾਰ, ਪਰਿਵਾਰ ਤੋਂ ਬਾਅਦ ਫਿਰ ਜਿਹੜੇ ਸਕੂਲ 'ਚ ਬੱਚੇ ਜਾਂਦੇ ਨੇ, ਜਿਹੜੇ ਕਾਲਜ 'ਚ ਜਾਂਦੇ ਨੇ, ਉਹਦਾ ਮਾਹੌਲ ਕੀ ਮਿਲਦਾ, ਸਰਕਾਰ ਉਹਨੂੰ ਲਗਾਤਾਰ ਕਿੰਨਾ ਰੋਕਦੀ ਆ। ਮਾੜੇ ਪ੍ਰਬੰਧ ਮੈਂ ਇੱਥੇ ਕਹਿਣ 'ਚ ਗੁਰੇਜ਼ ਨਹੀਂ ਕਰੂੰਗਾ ਵੀ ਪ੍ਰਬੰਧਾਂ 'ਚ ਢਿੱਲ ਹੈ।
ਕਿਸ ਤਰ੍ਹਾਂ ਦੀ ਢਿੱਲ ਹੈ ਜੀ?
ਢਿੱਲ ਜਿਵੇਂ ਪ੍ਰਸ਼ਾਸਨ ਨੇ ਇੱਕ ਕੰਮ ਕਰਨਾ, ਉਹ ਲਗਾਤਾਰ ਰਾਬਤੇ 'ਚ, ਲਗਾਤਾਰ ਡੀ ਐਡਿਕਸ਼ਨ ਸੈਂਟਰਾਂ ਦੀ ਵਿਜ਼ਿਟ, ਲਗਾਤਾਰ ਲੋਕਾਂ ਨੂੰ ਨਾਲ ਲੈਣਾ। ਪੰਜਾਬੀ 'ਚ ਕਹਿ ਲਈਏ ਵੀ ਜਦੋਂ ਅਸੀਂ 20 ਬੰਦੇ ਜ਼ਿੰਮੇਵਾਰ ਬਣ ਗਏ, ਭਾਵੇਂ ਉਹ ਆਪਣੀ ਕੋਈ ਮੀਡੀਆ ਲੌਬੀ ਹੈ, ਭਾਵੇਂ ਉਹ ਸਾਡੇ ਦਵਾਈਆਂ ਵਾਲੇ ਨੇ, ਪੁਲਿਸ ਪ੍ਰਸ਼ਾਸਨ ਆ, ਦੂਜੀ ਐਡਮਿਨਿਸਟ੍ਰੇਸ਼ਨ ਆ, ਇੱਕ ਪੂਰੀ ਦੀ ਪੂਰੀ ਟੀਮ ਇੱਕ ਪਈ ਆ ਪੰਜਾਬ 'ਚ ਜਿਹੜੀ ਇਹ ਕਹਿੰਦੀ ਆ ਵੀ ਇਹ ਬੰਦ ਹੋਣਾ ਚਾਹੀਦਾ। ਐਂ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਮਾੜੇ ਤੇ ਚੰਗੇ ਲੋਕ ਬੰਦ ਹੋ ਜਾਣਗੇ। ਲੋਕ ਚੰਗੇ ਬੈਠੇ ਨੇ, ਦੁਖੀ ਨੇ, ਕਰ ਕੁਛ ਨਹੀਂ ਰਹੇ। ਛੋਟੀ ਜਿਹੀ ਮੰਡੀ ਆ ਭਦੌੜ। ਮੈਂ ਹਮੇਸ਼ਾ ਭਦੌੜ ਦੀ ਸਟੱਡੀ ਲਗਾਤਾਰ ਕਰਦਾ ਰਹਿੰਦਾ, ਫਿਰ ਮੈਂ ਜ਼ਿਲ੍ਹੇ ਦੀ ਕਰਦਾ ਰਹਿੰਦਾ। ਮੈਂ ਕਹਿੰਦਾ ਅੰਮ੍ਰਿਤਸਰ ਵਾਲੇ ਫਿਕਰ ਆਪ ਦਾ ਕਰਨਗੇ, ਹਾਲਾਂਕਿ ਫਿਕਰ ਤਾਂ ਪੰਜਾਬ ਦਾ ਅਸੀਂ ਵੀ ਕਰਨਾ, ਪਰ ਅਸੀਂ ਇੰਨੀ ਸਟੱਡੀ ਨਹੀਂ ਕਰ ਸਕਦੇ। ਪਰ ਮੈਂ ਦੇਖਦਾ ਵੀ ਸਾਡਾ ਆਲਾ ਦੁਆਲਾ ਪ੍ਰਬੰਧ ਇੰਨੇ ਕਮਜ਼ੋਰ ਨੇ ਵੀ ਉਹ ਗੱਲਾਂ ਕਾਗਜ਼ਾਂ 'ਚ ਜ਼ਿਆਦਾ ਰਹਿ ਜਾਂਦੀਆਂ, ਸਾਬਤ ਘੱਟ ਹੁੰਦੀ। ਹੁਣ 10 ਮਹੀਨਿਆਂ ਤੋਂ ਚਲਾਈ ਹੈ, ਬਹੁਤ ਸੀਐਮ ਸਾਹਿਬ ਜ਼ੋਰ ਲਾਈ ਜਾਂਦੇ ਨੇ। ਅੱਜ ਸੀਐਮ ਪੰਜਾਬ ਨੇ ਜ਼ਿੰਮੇਵਾਰੀ ਲਾਤੀ, ਮੈਂ ਤੁਹਾਨੂੰ ਸਮਝਾਉਣਾ ਗੱਲ।
ਹਾਂਜੀ।
ਸੀਐਮ ਪੰਜਾਬ ਨੇ ਡੀਜੀਪੀ ਸਾਹਿਬ ਨੂੰ ਕਹਿਤਾ, ਚੀਫ ਸੈਕਟਰੀ ਸਾਹਿਬ ਨੂੰ ਕਹਿਤਾ, ਮੂਹਰਲੇ ਅਗਲੇ ਅਫਸਰਾਂ ਨੂੰ ਕਹਿਤਾ।
ਹਾਂਜੀ।
ਤਾਂ ਤੁਸੀਂ ਦੇਖੋ ਕਿੱਡੀ ਟੀਮ ਬਣ ਗਈ। ਇੱਕ ਪੂਰੀ ਸਰਕਾਰ ਚਾਹੁੰਦੀ ਆ, ਕਿਉਂਕਿ ਸਰਕਾਰਾਂ ਨੂੰ ਇਹ ਤਾਂ ਚਾਨਣ ਹੁਣ ਹੋ ਗਿਆ ਵੀ ਇਹ ਕਿਤੇ ਨਾ ਕਿਤੇ ਖਹਿੜਾ ਛਡਾਉਣਾ ਪਊ, ਗੱਲ ਹੁਣ ਤੱਕ ਕ੍ਰਾਸ ਕਰ ਗਈ। ਪਰ ਉਹ ਟੀਮ ਕਿੱਡੀ ਹੈ, ਉਹਦੇ 'ਚ ਅਸੀਂ ਲੋਕ, ਪ੍ਰਸ਼ਾਸਨ ਦੇ ਕਿੰਨੇ ਅਧਿਕਾਰੀ ਨੇ, ਕੀ ਵੀ ਇਹ ਗੱਲ ਕਹੀ ਜਾ ਸਕਦੀ ਹੈ ਵੀ ਪੂਰੀ ਇਮਾਨਦਾਰੀ ਤੇ ਮਿਹਨਤ ਨਾਲ ਉਹਨੂੰ ਸਿਰੇ ਲਾਇਆ ਜਾ ਰਿਹਾ ਜੋ ਆਪਣੀ ਸਰਕਾਰ ਕਹਿ ਰਹੀ ਹੈ?
ਵਿਪਨ ਜੀ, ਮੈਂ ਤੁਹਾਡੀ ਗੱਲ ਨੂੰ ਫੇਰ ਵਿਚਾਲੇ ਕੱਟਦਾ। ਗੱਲ ਚੱਲੀ ਸੀ ਨਸ਼ਾ ਜਿਹੜੇ ਛੁਡਾਊ ਕੇਂਦਰ ਹੈ ਵੀ ਉਹਨਾਂ ਦੀ, ਤੁਸੀਂ ਕਿਹਾ ਵੀ ਜਿਹੜਾ ਐਡਮਿਨਿਸਟ੍ਰੇਸ਼ਨ ਹੈ ਉਹ ਲਗਾਤਾਰ ਚੈਕਿੰਗ ਕਰੇ।
ਜੀ।
ਮੈਂ ਗੱਲ ਕਰਨ ਤੋਂ ਗੁਰੇਜ਼ ਨਹੀਂ ਕਰਦਾ।
ਜੀ।
ਵੀ ਜਿਹੜਾ ਜਿਹੜਾ ਡਾਕਟਰ ਅਮਿਤ ਹੈ, ਅਮਿਤ ਬੰਸਲ, ਉਹ ਹੁਣ ਮਤਲਬ ਇਹ ਗੱਲ ਦੇ ਵਿੱਚ ਹੈ, ਉਹਦਾ ਬੇਨਕਾਬ ਹੋ ਗਿਆ ਚਿਹਰਾ।
ਹਾਂਜੀ। ਜੀ, ਬੰਸਲ। ਬਿਲਕੁਲ।
ਠੀਕ ਹੈ, ਵੀ ਪਰਚਾ ਦਰਜ ਹੋਇਆ, ਬਹੁਤ ਲੇਟ ਹੋਇਆ।
ਲੇਟ ਹੋਇਆ ਜੀ। ਲੇਟ ਹੋਇਆ।
ਮੈਂ ਉਹ ਤੁਹਾਡੀ ਚੈਕਿੰਗ ਦੀ ਗੱਲ ਕਰਦਾ ਵੀ ਮੈਨੂੰ ਇੱਕ ਇਹ ਸਮਾਂ ਦੇਖਣ ਦਾ ਮੌਕਾ ਮਿਲਿਆ। ਇੱਥੇ ਅੱਜ ਕੱਲ੍ਹ SDM Gopal Singh ਨੇ ਜਿਹੜੇ ਹੁਣ ਰਿਟਾਇਰ ਤਾਂ ਹੋ ਗਏ, ਪਹਿਲਾਂ ਉਹ ਵੀ ਹੁਣ ਉਹ ਰਿਟਾਇਰ ਹੋ ਗਏ।
ਜੀ।
ਉਹਨਾਂ ਨੇ ਵੀ ਇਹ ਡਾਕਟਰ ਅਮਿਤ ਦੇ ਜਿਹੜਾ ਸੈਂਟਰ ਸੀ ਉੱਥੇ ਚੈਕਿੰਗ ਲਈ ਗਏ।
ਜੀ।
ਉਹਦੇ 'ਚ ਬਕਾਇਦਾ ਪੁਲਿਸ ਦੀ ਟੀਮ ਸੀ।
ਜੀ।
ਮੈਂ ਹੈਰਾਨ ਮੰਨ ਗਿਆ ਵੀ ਉਹਦੀ ਰਿਪੋਰਟ ਚੈਕਿੰਗ ਦੀ ਅਜੇ ਤੱਕ ਮੈਂ ਤਾਂ ਨਹੀਂ ਦੇਖ ਸਕਿਆ ਵੀ ਉਹ ਰਿਪੋਰਟ ਕੀ ਆਈ। ਇਹ ਲਗਭਗ ਐ ਮੰਨ ਲਓ ਹੁਣ ਰਿਟਾਇਰ ਹੋਇਆਂ ਨੂੰ ਵੀ ਉਹਨੂੰ 1 ਸਾਲ ਤੋਂ ਉੱਤੇ ਹੋ ਗਿਆ ਹੋਊ।
ਬਿਲਕੁਲ।
ਇਹ 3 ਕੁ ਸਾਲ ਪਹਿਲਾਂ ਦੀਆਂ ਗੱਲਾਂ ਵੀ ਜੇ ਘੱਟੋ ਘੱਟ ਮਤਲਬ ਮੈਨੂੰ ਇਹ ਲੱਗਦਾ ਜਿੰਨਾ ਚਿਰ ਜਿਹੜੇ ਆਪਾਂ ਕਹਿੰਦੇ ਪ੍ਰਸ਼ਾਸਨਿਕ ਅਧਿਕਾਰੀ ਚੈੱਕ ਕਰਨ, ਪਰ ਉਹਨਾਂ ਤੇ ਵੀ ਕੋਈ ਚੈੱਕ ਤਾਂ ਹੋਣਾ ਚਾਹੀਦਾ ਵੀ ਉਹਨਾਂ ਦੀ ਦਿੱਤੀ ਹੋਈ ਰਿਪੋਰਟ ਤੋਂ ਬਾਅਦ ਜੇ ਬੰਦਾ ਤਾਂ ਦੋਸ਼ੀ ਪਾਇਆ ਗਿਆ, ਵੀ ਉਹ ਕਿਹੜੇ ਤਰੀਕੇ ਨਾਲ ਕਲੀਨ ਚਿੱਟ ਕਿਵੇਂ ਦੇ ਆਉਂਦੇ ਨੇ ਉਹਨੂੰ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਜਿਹੜਾ ਸੈਂਟਰ ਉਹਨਾਂ ਦਾ ਮੇਰਾ 25 ਏਕੜ ਸੀ ਬਾਂਸਲ ਦਾ, ਉਹ ਕਾਫੀ ਲੇਟ ਹੁਣ ਚੈੱਕ ਹੋ ਕੇ ਸਾਹਮਣੇ ਆਇਆ।
ਹਾਂ, ਨਹੀਂ ਦੇਖੋ ਫਿਰ ਤੁਸੀਂ ਹੋਰ ਦੇਖੋ, ਉਧਰੋਂ ਪਰਚਾ ਦਰਜ ਹੋ ਗਿਆ ਮੋਹਾਲੀ, ਉਹ ਬੰਦਾ ਅਰੈਸਟ ਵੀ ਕਰ ਲਿਆ।
ਜੀ।
ਇੱਥੇ ਮੈਨੂੰ ਜਿਵੇਂ ਨਾ ਆਪਾਂ ਕੋਈ ਵੀ ਕੰਮ ਵਿਪਨ ਜੀ ਕਰਦੇ ਹਾਂ, ਜਿਵੇਂ ਤੁਸੀਂ ਮੰਨ ਲਓ ਸਮਾਜਿਕ ਪੱਧਰ ਤੇ ਇੱਕ ਤਾਂ ਮੰਨ ਲਓ ਆਪਦਾ ਕਾਰੋਬਾਰ ਦੇ ਤੌਰ ਤੇ ਤੁਸੀਂ ਮੈਡੀਕਲ ਲਾਈਨ ਨਾਲ, ਮੈਡੀਸਨ ਨਾਲ ਜੁੜੇ ਹੋਏ ਹੋ ਤੁਹਾਨੂੰ ਉਹ, ਪਰ ਜਦੋਂ ਮੈਨੂੰ ਲੱਗਦਾ ਵੀ ਜਦੋਂ ਆਪਾਂ ਚੰਗੇ ਪਾਸੇ ਚੱਲਦੇ ਹਾਂ ਤਾਂ ਲੋਕ ਤੁਹਾਨੂੰ ਸੂਚਨਾ ਦੇਣੀ ਸ਼ੁਰੂ ਕਰ ਦਿੰਦੇ ਨੇ।
ਜੀ। ਬਿਲਕੁਲ ਦਿੰਦੇ ਆ ਜੀ, ਇਹ 'ਚ ਕੋਈ ਸ਼ੱਕ
ਜਦੋਂ ਇੱਕ ਪਾਸੇ ਤਾਂ ਉਹ ਫੜਿਆ ਹੋਇਆ ਸੀ, ਦੂਜੇ ਪਾਸੇ ਉਹਨਾਂ ਦਾ ਰਿਕਾਰਡ ਸਾੜਿਆ ਜਾ ਰਿਹਾ ਸੀ।
ਬਿਲਕੁਲ।
ਮੈਨੂੰ ਇੱਕ ਬੰਦੇ ਨੇ ਫੋਨ ਕੀਤਾ, ਮੈਨੂੰ ਉਹਨਾਂ ਦੇ ਉਹ ਰਿਕਾਰਡ ਸਾੜੇ ਜਾਣ ਦੀ ਫੋਟੋ ਕਰਕੇ ਲੈ ਕੇ ਆਉਣ ਦਾ ਮੌਕਾ ਮਿਲਿਆ।
ਬਿਲਕੁਲ।
ਤੁਸੀਂ ਦੇਖੋ ਵੀ
ਉੱਥੋਂ ਉਹਨੂੰ ਦੱਸਣ ਵਾਲੇ ਨੂੰ ਪਤਾ ਹੋਊ ਨਾ ਵੀ ਗੱਲ ਇਹ ਧਰੀ ਜਾਊਗੀ, ਹੁਣ ਲੁਕੋਈ ਨਹੀਂ ਜਾਊ।
ਹੁਣ ਸਥਿਤੀ ਮੈਂ ਜਿਹੜੀ ਗੱਲ ਕਰ ਰਿਹਾ ਵੀ ਮੰਨ ਲਓ ਪ੍ਰਸ਼ਾਸਨਿਕ ਅਧਿਕਾਰੀ ਹੈ ਜਿਹੜੀ, ਉਹਨਾਂ ਦੀ ਰਿਸਪੌਂਸਿਬਿਲਟੀ ਤਾਂ ਫਿਕਸ ਨਹੀਂ ਹੋ ਰਹੀ।
ਬਿਲਕੁਲ।
ਵੀ ਜੇ ਕਿਤੇ ਰਿਸਪੌਂਸਿਬਿਲਟੀ ਫਿਕਸ ਹੋਵੇ, ਇਹ ਨਹੀਂ ਵੀ ਚੈਕਿੰਗ ਤਾਂ ਦੇਖੋ ਮੈਨੂੰ ਲੱਗਦਾ ਹੈ ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਉਹ ਕਾਗਜ਼ਾਂ 'ਚ ਚੈਕਿੰਗ ਤਾਂ ਹੁੰਦੀ ਰਹਿੰਦੀ ਹੋਣੀ ਹੈ।
ਬਿਲਕੁਲ।
ਵੀ ਕਾਗਜ਼ਾਂ 'ਚ ਚੈਕਿੰਗ ਹੋਈ ਜਾਂਦੀ ਹੈ, ਪ੍ਰੈਕਟੀਕਲੀ ਉਹਦਾ ਨਤੀਜਾ ਜਿਹੜਾ ਹਾਂ ਵੀ ਉਹ ਢਿੱਲ ਹੈ ਜਿਹੜੀ, ਉਹਦਾ ਨਤੀਜਾ ਜਿਵੇਂ ਕਹਿੰਦਾ ਫੁੱਲ, ਜਿਵੇਂ ਪਹਿਲਾਂ ਤਾਂ ਇੱਕ ਬੀਜ ਬੀਜਿਆ ਗਿਆ, ਉਹਦੇ ਜਿਹੜੇ ਫੁੱਲ ਲੱਗੇ ਨੇ ਉਹ ਤਾਂ ਐ ਮੰਨ ਲਓ ਵੀ ਇਹ 3 ਸਾਲ ਬਾਅਦ ਹੁਣ ਲੱਗੇ ਨੇ ਕਿਤੇ ਜਾ ਕੇ।
ਢਿੱਲ ਕਾਫੀ ਢਿੱਲ ਆ ਜਾਂਦਾ। ਬਿਲਕੁਲ। ਬਿਲਕੁਲ ਜੀ, ਦੇਸੀ ਭਾਸ਼ਾ 'ਚ ਆਪਾਂ ਕਹਿੰਦੇ ਨਾ ਵੀ ਜੜ੍ਹ 'ਚੋਂ ਕੱਟਣਾ ਪਊ ਕੰਮ। ਜੜ੍ਹ 'ਚੋਂ ਕੱਟਣ ਲਈ ਸਿਸਟਮ ਦੀ ਇੱਕ ਅਹਿਮ ਜ਼ਿੰਮੇਵਾਰੀ ਬਣਦੀ ਹੈ, ਜਿਹਦੇ 'ਚ ਬਹੁਤ ਵੱਡੀ ਇਮਾਨਦਾਰੀ ਦੀ ਲੋੜ ਹੈ।
ਜਿਹੜੀ ਇਮਾਨਦਾਰੀ ਮਿਸਿੰਗ ਹੈ।
ਜਿੱਥੇ ਮੰਨ ਲਓ ਸ਼ੱਕ ਦੇ ਘੇਰੇ 'ਚ ਗੱਲ ਆ ਜਾਂਦੀ ਹੈ ਵੀ ਜੇ ਇੱਕ ਜ਼ਿਲ੍ਹੇ 'ਚ ਇੱਕ ਅਫਸਰ ਕੰਮ ਕਰੀ ਜਾਂਦਾ, ਦੂਜੇ ਅਫਸਰ ਜ਼ਿਲ੍ਹੇ 'ਚ ਢਿੱਲ ਚੱਲ ਰਹੀ ਹੈ।
ਮੈਂ ਵਿਪਨ ਜੀ ਤੁਹਾਡੀ ਇੱਕ ਨਾ ਹੋਰ ਗੱਲ ਦਾ ਜ਼ਿਕਰ ਕਰਨਾ ਚਾਹੁੰਦਾ। ਮੈਂ ਤੁਹਾਡੀ ਇੱਕ ਪੋਸਟ ਕੱਢ ਰਿਹਾ ਸੀ, ਸ਼ਾਇਦ ਸਾਰੇ ਦਰਸ਼ਕ ਦੇਖਦੇ ਹੋਣਗੇ, ਤੁਸੀਂ ਗੱਲ ਕਰ ਰਹੇ ਸੀ, ਮੈਂ ਮੋਬਾਈਲ 'ਚ ਲੱਗਿਆ ਹੋਇਆ ਸੀ।
ਜੀ ਜੀ।
ਤੁਹਾਨੂੰ ਇੱਕ 24 ਸਤੰਬਰ ਨੂੰ ਪੋਸਟ ਪਾਈ ਹੋਈ ਸੀ, ਮੈਨੂੰ ਉਹ ਬੜੀ ਵਧੀਆ ਲੱਗੀ ਵੀ ਸਮਾਜ ਦਾ ਨਿਘਾਰ ਕਦੋਂ ਵਾਪਰਦਾ।
ਜੀ। ਜੀ।
ਉਹਦੇ 'ਚ ਤੁਹਾਨੂੰ ਲਿਖਿਆ ਸੀ ਵੀ ਸਮਾਜ ਵਿੱਚ ਚੰਗੇ ਮਾੜਿਆਂ ਦੀ ਗਿਣਤੀ ਕਦੇ ਵੀ, ਚੰਗਿਆਂ ਮਾੜਿਆਂ ਦੀ ਕਦੇ ਵੀ ਘਾਟ ਨਹੀਂ ਰਹੀ।
ਬਿਲਕੁਲ।
ਇਹ ਇਤਿਹਾਸ ਦੁਹਰਾਉਂਦਾ ਹੈ ਤੇ ਕੁਦਰਤੀ ਵੀ ਹੈ, 100% ਸਹੀ ਹੈ ਇਹ।
ਹੂੰ ਹੂੰ।
ਸਮੱਸਿਆਵਾਂ ਉਸ ਵੇਲੇ ਵੱਧਦੀਆਂ ਨੇ ਜਾਂ ਨਿਘਾਰ ਉਸ ਵੇਲੇ ਆਉਂਦਾ ਜਦੋਂ ਚੰਗੇ ਜਾਂ ਗਿਆਨੀ ਲੋਕ ਨਿੱਜੀ ਲਾਲਚ ਕਰਕੇ ਜਾਂ ਫਿਰ ਡਰ ਕਰਕੇ ਚੁੱਪ ਕਰਕੇ ਰਹਿੰਦੇ ਨੇ ਤੇ ਫਿਰ ਮਾੜੇ ਲੋਕ ਆਪਣੀਆਂ ਹਰਕਤਾਂ 'ਚ ਵਾਧਾ ਕਰ ਦਿੰਦੇ ਨੇ।
ਇਹ ਸਾਰੀ ਗੱਲ ਦਾ ਨਟਸ਼ੈਲ ਹੈ ਜੀ।
ਹਾਂ, ਮਤਲਬ ਮੈਂ ਇਹ ਦੇਖ ਰਿਹਾ ਵੀ ਜਿਹੜਾ ਇਹ ਹਾਲਤਾਂ ਤਾਂ ਸੱਚਮੁੱਚ ਇਹੀ ਨੇ।
ਮਾੜਿਆਂ ਦੀ ਗਿਣਤੀ ਆਪਾਂ ਨੂੰ ਪਤਾ ਵੀ ਆ, ਬੰਦੇ ਨਸ਼ਾ ਵੇਚਦੇ ਆ, ਆਪਾਂ ਨਸ਼ੇ ਦੀ ਗੱਲ ਕਰਦੇ ਹਾਂ, ਆਹ ਨਸ਼ਾ ਖਾਂਦੇ ਆ, ਠੀਕ ਹੈ ਜੀ।
ਕੀ ਇਹ 3.25 ਕਰੋੜ ਬੰਦਾ ਨਸ਼ਾ ਖਾ ਰਿਹਾ? ਚਲ ਆਪਾਂ ਇਹ 'ਤੇ ਆ ਜਾਓ। ਅਸੀਂ 3 3.5 ਕਰੋੜ ਦੀ ਆਬਾਦੀ 'ਚ ਰਹਿੰਦੇ ਹਾਂ, ਇੱਕ ਵੱਖਰੀ ਗਿਣਤੀ ਨਸ਼ਾ ਖਾ ਰਹੀ ਹੈ, ਉਹ 'ਚ ਨੌਜਵਾਨ ਵਰਗ ਜ਼ਿਆਦਾ ਹੈ ਤਾਂ ਉਹ ਦੀਂਹਦਾ ਜ਼ਿਆਦਾ ਹੈ, ਪਰ ਗਿਣਤੀ ਦੀ ਪਤਾ ਨਾ ਤਾਂ ਫਿਰ ਉਦੋਂ ਬਿਨਾਂ ਜਿਹੜੇ ਇਨਸਾਨ ਨਸ਼ਾ ਨਹੀਂ ਕਰਦੇ, ਗਿਆਨੀ ਧਿਆਨੀ ਆ, ਵਧੀਆ ਨੇ, ਉਹ ਹੰਬਲ ਹੋ ਕੇ ਕਿਉਂ ਨਹੀਂ ਮੂਹਰੇ ਆਉਂਦੇ? ਇੱਥੇ ਗੈਪ ਹੈ। ਮੇਲਾ ਦੇਖਣ ਵਾਲੀ ਗੱਲ ਹੈ, ਖਬਰ ਪੜ੍ਹ ਲਈ, ਖਿਲਾਫ ਬੋਲ ਪਏ, ਤੁਸੀਂ ਮੇਰੇ ਮੈਂ ਤੇਰੇ, ਗੈਰ ਜ਼ਿੰਮੇਵਾਰੀਆਂ ਇਹਦੇ ਵਿੱਚ ਵੱਡਾ ਰੋਲ ਆ। ਉਹਦੇ 'ਚ ਮੇਰੇ ਮੈਸੇਜ ਦਾ ਮਤਲਬ ਇਹੀ ਸੀ ਵੀ ਜਿਹੜੇ ਲੋਕਾਂ ਨੂੰ ਪਤਾ, ਗਿਆਨ ਹੈ, ਸਮਝ ਹੈ, ਭਾਵੇਂ ਉਹ ਆਮ ਸੱਜਣ ਆ ਤੇ ਭਾਵੇਂ ਉਹ ਸਰਕਾਰ ਦਾ ਬੰਦਾ ਹੈ, ਉਹਨਾਂ ਲਈ ਤਾਂ ਬਹੁਤ ਹੀ ਸੁਖਾਲਾ ਯਾਰ ਗੱਲ ਕਰ, ਗੱਲ ਵੀ ਨਹੀਂ ਕੀਤੀ ਜਾ ਰਹੀ। ਜੇ ਆਪਾਂ ਪ੍ਰਸ਼ਾਸਨ ਤੇ ਗੱਲ ਲਾਈਏ, ਪ੍ਰਸ਼ਾਸਨ ਦਾ ਕੁਛ ਹਿੱਸਾ ਕਦੇ ਵੀ ਕਿਸੇ ਚੀਜ਼ ਨੂੰ ਪੂਰਾ ਮਾੜਾ ਨਹੀਂ ਕਿਹਾ ਜਾ ਸਕਦਾ।
ਉਹ ਤਾਂ ਹੈਗੀ ਜੀ ਸਾਰੇ ਦਾ।
ਤਾਂ ਇੱਕ ਪੱਖ ਬੜਾ ਵਧੀਆ ਨਜ਼ਰ ਆਉਂਦਾ ਹੁੰਦਾ ਕਦੇ ਕਦੇ। ਜਦੋਂ ਹੁਣ ਆਪਾਂ ਹੜ੍ਹਾਂ ਦੀ ਗੱਲ ਕੀਤੀ, ਕਿਸੇ ਨੇ ਕਿਹਾ ਤੱਕ ਨਹੀਂ, ਅੰਮ੍ਰਿਤਸਰ ਡੀਸੀ ਦੀ ਗੱਲ ਚੱਲੀ, ਲੱਖ ਹੈ ਜੀ ਪ੍ਰਬੰਧ ਪਹਿਲਾਂ ਮਾੜੇ ਹੋਣਗੇ, ਪਰ ਯਾਰ ਉਹਦਾ ਰੋਲ ਇੱਕ ਬਕਾਇਦਾ ਦੀਂਹਦਾ ਸੀ, ਉਹਨੂੰ ਕੈਮਰੇ 'ਚ ਕੰਨੀ ਧਿਆਨ ਨਹੀਂ ਹੁੰਦਾ ਸੀ, ਸ਼ਖਸੀ ਸ਼ਾਨੀ ਮੈਡਮ ਦੀਂਹਦਾ ਸੀ, ਪਰ ਇਹਦਾ ਕਿ ਸਾਹਮਣੇ ਆ ਗਈ ਨਾ ਗੱਲ, ਉਹ ਐਫਰਟਸ ਫਿਰ ਸਾਰੇ ਕਰ ਸਕਦੇ ਸੀ।
ਲੋਕਾਂ 'ਚ ਉਹਨੂੰ ਵਡਿਆਇਆ ਵੀ ਗਿਆ।
ਇੱਥੇ ਕਮੀ ਹੈ ਵੀ ਇੱਕ ਆਪਣੇ ਸੁਖਾਲੇ ਮਾਹੌਲ 'ਚ ਉੱਠ ਕੇ ਪ੍ਰਸ਼ਾਸਨ ਸਿਸਟਮ ਤੇ ਲੋਕਾਂ ਨੂੰ ਮੂਹਰੇ ਆਉਣਾ ਪਊ। ਨਹੀਂ ਜਿਹੜੀ ਤਦਾਦ 'ਚ ਅੱਜ ਗਿਣਤੀ ਆਈ ਹੈ ਨੈਸ਼ਨਲ ਕ੍ਰਾਈਮ ਬਿਊਰੋ ਦੀ ਵੀ ਸਮਗਲਿੰਗਾਂ ਦੀ ਗਿਣਤੀ ਜ਼ਿਆਦੇ ਆ ਤੇ ਖਾਣ ਵਾਲੇ ਦੀ ਗਿਣਤੀ ਘੱਟ ਆ, ਉਹ ਅਸੀਂ ਰੋਜ਼ ਆਪਾਂ ਗੱਲਾਂ ਕਰਦੇ ਸੀ। ਅੱਜ ਖਬਰ ਪੜ੍ਹ ਕੇ ਮੈਂ ਸੋਚਿਆ ਵੀ ਇਹ ਤਾਂ ਰੋਜ਼ ਦਿਲ ਤੇ ਦਿਮਾਗ ਤੇ ਸੋਚਦੇ ਸੀ ਵੀ ਯਾਰ ਵੇਚਣ ਵਾਲਿਆਂ ਤੋਂ ਗਾਹਾਂ ਤੋਂ ਗੱਲ ਰੋਕੀ ਜਾਵੇ, ਭਾਵੇਂ ਸਰਕਾਰਾਂ ਲੱਗੀਆਂ ਵੀਆਂ, ਹਜੇ ਕੰਟਰੋਲ ਉਹਨਾਂ ਹੋ ਨਹੀਂ।